ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਕਿਸਾਨ ਭਰਾਵਾਂ ਨੇ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ DAP ਦੇ ਸੰਬੰਧਿਤ ਤੁਹਾਡੇ ਨਾਲ ਗੱਲਬਾਤ ਸਾਂਝੀਆਂ ਕਰਾਂਗੇ, ਕਿਉਂਕਿ ਜਿਹੜਾ DAP ਦਾ ਸ਼ੋਰਟੇਜ ਆ ਰਹੀ ਹੈ, ਉਹਦਾ ਕੀ ਕਾਰਨ ਹੈ, ਸ਼ੋਰਟੇਜ ਦਾ ਕੀ ਕਾਰਨ ਹੈ, ਆ ਵੀ ਰਹੀ ਹੈ ਜਾਂ ਨਹੀਂ, ਜਾਂ ਉਹਨੋਂ ਹੀ ਕਹਿਣੇ ਦੇ ਵਿੱਚ ਇਹ ਗੱਲ ਹੈ। ਤੇ ਦੂਜਾ ਨੰਬਰ, ਜਿਹੜੀ ਗੱਲ ਉੱਡ ਰਹੀ ਹੈ ਵੀ DAP ਦੇ ਰੇਟਾਂ ਦੇ ਵਿੱਚ ਵਾਧਾ ਹੋਇਆ ਹੈ, ਤੇ ਉਹਦੇ ਬਾਰੇ ਤੁਹਾਨੂੰ ਅੱਜ ਦੱਸਾਂਗੇ। ਵੀਡੀਓ ਨੂੰ ਆਪਣੀ ਨੂੰ ਲਾਸਟ ਤੱਕ ਦੇਖਿਓ। ਤੇ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ 5 ਤੋਂ 7 ਮਿੰਟ ਦੀ ਆਪਣੀ ਵੀਡੀਓ ਹੈ, ਤੇ ਅੱਜ ਮੈਂ ਤੁਹਾਨੂੰ ਉਹ ਗੱਲਾਂ ਦੱਸੂਗਾ, ਤੇ ਸਾਰੇ ਵੀਰ ਭਰਾ ਆਪਣੀ ਵੀਡੀਓ ਨੂੰ ਦੇਖਿਓ, ਤੇ ਇਹ ਗੱਲਾਂ ਤੁਹਾਨੂੰ ਸੁਣ ਕੇ ਵਧੀਆ ਵੀ ਲੱਗਣਗੀਆਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਗੱਲਾਂ ਆਪਣੀਆਂ ਸਹੀ ਹੈਗੀਆਂ ਜਾਂ ਨਹੀਂ। ਹੁਣ ਵੀਡੀਓ ਨੂੰ ਕਰਦੇ ਆ ਸ਼ੁਰੂ। ਹੁਣ ਜਦੋਂ ਵੀ ਆਪਾਂ DAP ਲੈਣ ਜਾਂਦੇ ਆ, ਜਿਹੜੀ ਸ਼ੋਰਟੇਜ ਆਉਂਦੀ ਹੈ, ਮਤਲਬ ਵੀ ਸ਼ੋਰਟੇਜ ਆ ਰਹੀ ਹੈ, ਹਰੇਕ ਬੰਦਾ ਇਹੀ ਕਹਿ ਰਿਹਾ ਵੀ ਜੀ ਪਿੱਛੇ ਤੋਂ ਸ਼ੋਰਟੇਜ ਹੈ ਜੀ, DAP ਨਹੀਂ ਆ ਰਿਹਾ। ਇਸ ਸਾਲ ਵੀ ਇਹੀ ਕੰਮ ਹੈ, ਪਿਛਲੇ ਸਾਲ ਵੀ ਇਹੀ, ਤਾਂ ਉਹ ਤੋਂ ਪਿਛਲੇ ਸਾਲ ਵੀ ਇਹੀ ਕੰਮ। ਤਾਂ ਹੁਣ ਤੁਸੀਂ ਸੋਚ ਕੇ ਚੱਲੋ ਵੀ ਅੱਜ ਤੋਂ 5-7 ਸਾਲ ਪਹਿਲਾਂ DAP ਆਪਾਂ ਨੂੰ ਖੁੱਲ੍ਹਾ ਮਿਲਦਾ, ਤਾਂ ਜਦੋਂ ਮਰਜ਼ੀ ਆਪਾਂ ਖਰੀਦ ਲਈਏ, ਕੋਈ ਟੈਨਸ਼ਨ ਨਹੀਂ ਤੀ, ਕੋਈ ਚੱਕਰ ਨਹੀਂ ਤਾ। ਤੇ ਹੁਣ DAP ਨੂੰ ਇੱਕ ਸਾਂਭਣੇ ਵਾਲਾ ਕੰਮ ਹੈ, ਜਿਵੇਂ ਆਪਾਂ ਸੋਨੇ ਨੂੰ ਸਾਂਭਦੇ ਆ, ਉਹ ਤਰੀਕੇ ਦਾ ਕੰਮ ਹੋਇਆ ਹੋਇਆ, ਕਿਉਂਕਿ ਸੋਨੇ ਨੂੰ ਜਿਵੇਂ ਆਪਾਂ ਸਾਂਭ ਕੇ ਰੱਖਦੇ ਆ ਨਾ, ਖਰੀਦ ਕੇ ਰੱਖਦੇ ਆ, ਉਹ ਕੰਮ ਹੋਇਆ ਹੋਇਆ DAP ਦਾ ਵੀ। ਹੁਣ ਆਪਾਂ DAP ਦਾ ਆਪਾਂ ਨੂੰ ਆਏ ਰਹਿੰਦਾ ਹੈ ਵੀ ਜਦੋਂ ਆਪਾਂ ਨੂੰ ਮਿਲ ਰਿਹਾ, ਆਪਾਂ ਪਹਿਲਾਂ ਹੀ ਇਹਨੂੰ ਖਰੀਦ ਕੇ ਰੱਖ ਲਈਏ, ਤੇ ਸਾਂਭਣੇ ਵਾਲਾ ਕੰਮ ਹੋਇਆ ਹੋਇਆ, ਕਿਉਂਕਿ ਬਹੁਤ ਕਿਸਾਨ ਭਰਾਵਾਂ ਕੋਲ ਹੁਣ ਜਗ੍ਹਾ ਨਹੀਂ ਹੁੰਦੀ ਰੱਖਣ ਨੂੰ। ਹੁਣ ਬਹੁਤ ਕਿਸਾਨ ਭਰਾਵਾਂ ਦੇ ਤਾਂ ਸ਼ੈੱਡ ਪਾਏ ਹੋਏ ਆ, ਉਹ ਆਪਣਾ ਉੱਥੇ ਰੱਖ ਸਕਦੇ ਆ। ਤੇ ਸਾਂਭਣ ਦਾ ਕੰਮ ਇਹ ਹੁੰਦਾ, ਜਿਨ੍ਹਾਂ ਕੋਲ ਜਗ੍ਹਾ ਘੱਟ ਹੈ ਉਹਨਾਂ ਦੇ ਜਿਵੇਂ ਮੀਂਹ ਕਣੀ ਦੇ ਵਿੱਚ ਵੀ ਔਖਾ ਏ, ਡਾਈ ਗਿੱਲਾ ਵੀ ਹੋ ਸਕਦਾ ਏ, ਤੇ ਸਾਂਭਣ ਦਾ ਕੰਮ ਇਹੀ ਹੋ ਗਿਆ, ਜੇ ਮੀਂਹ ਆ ਗਿਆ ਜਦੇ ਭਾਜੜਾਂ ਪੈ ਜਾਣੀ ਹੈ ਜੀ, ਐਂ ਕਰ ਦਿਓ, ਪੱਲੀ ਦੇ ਦਿਓ ਜੀ, ਉੱਥੇ ਰੱਖ ਦਿਓ ਚੱਕ ਕੇ, ਇਹ ਗੱਲ ਹੋਈ ਹੋਈ ਹੈ। ਤੇ ਅੱਜ ਤੋਂ 5-7 ਸਾਲ ਪਹਿਲਾਂ ਕੋਈ ਚੱਕਰ ਨਹੀਂ ਤਾ, ਖੁੱਲ੍ਹਾ DAP ਆਪਾਂ ਨੂੰ ਮਿਲਦਾ ਤਾ। ਜਦੋਂ ਆਪਾਂ ਕਣਕ ਬੀਜਣੀ ਹੈ, ਚਾਹੋ ਇੱਕ ਦਿਨ ਪਹਿਲਾਂ DAP ਲਿਆਓ। ਤੇ ਹੁਣ ਸਰਕਾਰ ਕੀ ਕਹਿ ਰਹੀ ਹੈ ਵੀ DAP ਦੀ ਸ਼ੋਰਟੇਜ ਹੈ। ਤੁਸੀਂ ਆਪ ਸੋਚ ਕੇ ਚੱਲੋ, DAP ਦੀ ਸ਼ੋਰਟੇਜ ਕਿਉਂ ਆ ਰਹੀ ਹੈ? ਹੁਣ ਜੇ ਆਪਾਂ ਗੱਲ ਕਰੀਏ ਜ਼ਮੀਨ ਦੀ, ਜ਼ਮੀਨ ਤਾਂ ਵਧੀ ਨਹੀਂ ਹੈਗੀ, ਜ਼ਮੀਨ ਤਾਂ ਘਟੀ ਆ ਸਮਾਂ ਤੇ। ਹੁਣ ਤੁਸੀਂ ਦੇਖੋ ਕਿੰਨੇ ਬਾਈਪਾਸ ਲੰਘ ਰਹੇ ਆ, ਰੋਡ ਬਣ ਰਹੇ ਆ, ਤੇ ਇਮਾਰਤਾਂ ਪੈ ਰਹੀ ਹੈ, ਤੇ ਲੋਕ ਬਾਹਰ ਨੂੰ ਜਾ ਰਹੇ ਆ। ਕਿਸੇ ਨੇ ਖੇਤ 'ਚ ਕੋਠੀ ਪਾ ਲਈ, ਕਿਸੇ ਨੇ ਹੁਣ ਜ਼ਮੀਨਾਂ ਵਿਕੀ ਜਾਂਦੀ ਹੈ, ਬਿਜ਼ਨਸਮੈਨ ਕੀ ਕੀ ਮੋਲ ਬਣ ਰਹੇ ਆ, ਕਿੰਨਾ ਕੁਛ, ਜਾਣੀ ਕਿ ਕਿੰਨੀ ਆਪਾਂ ਸੋਚ ਕੇ ਚੱਲੀਏ ਜ਼ਮੀਨ ਘੱਟ ਗਈ ਹੈ। ਤੇ ਫਿਰ DAP ਦੀ ਸ਼ੋਰਟੇਜ ਕਿਉਂ ਆ ਰਹੀ ਹੈ? ਸਮਾਂ ਤੇ DAP ਤਾਂ ਵਧਣਾ ਚਾਹੀਦਾ, ਕਿਉਂਕਿ ਜ਼ਮੀਨ ਘੱਟ ਰਹੀ ਹੈ।
ਜ਼ਮੀਨ ਤਾਂ ਬਹੁਤ ਜ਼ਿਆਦਾ ਘੱਟ ਗਈ ਨਾ, DAP ਦੀ ਤਾਂ ਸ਼ੋਰਟੇਜ ਆਉਣੀ ਨਹੀਂ ਚਾਹੀਦੀ। ਇਹਦਾ ਮਤਲਬ ਇਹ ਤਾਂ ਆਪਾਂ ਨੂੰ ਸਿਰਫ ਕਿਸਾਨ ਭਰਾਵਾਂ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੈ, ਕਿਉਂਕਿ ਹੁਣ DAP ਤਾਂ ਇਹਦਾ ਸਮਾਂ 'ਤੇ ਵਧਣੀ ਚਾਹੀਦੀ ਹੈ ਮਾਤਰਾ, ਖੁੱਲ੍ਹਾ ਆਪਾਂ ਨੂੰ DAP ਮਿਲਣਾ ਚਾਹੀਦਾ, ਸ਼ੋਰਟੇਜ ਵਾਲਾ ਤਾਂ ਕੋਈ ਰੌਲੇ ਨਹੀਂ ਹੈਗਾ ਜਮਾਂ ਹੀ। ਅਤੇ ਇੱਕ ਜਿਹੜੀ ਮੇਨ ਗੱਲ ਕੰਪਨੀ ਵਾਲੇ ਦੀ, ਉਹ ਯਾਰ ਬਹੁਤ ਗਲਤ ਗੱਲ ਹੈ। ਹੁਣ DAP ਜਦੋਂ ਮਿਲਦਾ ਵੀ ਹੈਗਾ ਤਾਂ ਉਹਦੇ ਨਾਲ ਜੀ ਸਮਾਨ ਲਾ ਦਿੰਦੇ ਆ, ਸਮਾਨ ਜੀ ਆਹ ਸਲਫਰ ਲੈ ਲਓ, ਨੈਨੋ ਯੂਰੀਆ ਲੈ ਲਓ, ਹਜ਼ਾਰ ਹਜ਼ਾਰ ਰੁਪਏ ਦਾ ਸਮਾਨ ਲਾ ਦਿੰਦੇ ਥੈਲੇ ਦੋ ਥੈਲਿਆਂ ਮਗਰ। ਹੁਣ ਜਿਹੜਾ ਛੋਟਾ ਜ਼ਿਮੀਂਦਾਰ ਹੈ, ਚਾਹੇ ਬੜਾ ਵੀ ਹੈ ਯਾਰ, ਹੁਣ ਆਪਣੇ ਕੋਲ DAP ਜੋਗੇ ਤਾਂ ਮਸਾਂ ਪੈਸੇ ਹੁੰਦੇ ਆ ਅਤੇ ਉੱਪਰ ਤੋਂ ਸਮਾਨ ਹੁਣ ਫਸਿਆ ਹੋਇਆ ਕਿਸਾਨ ਕਰੇ ਵੀ ਕੀ, ਆਪਾਂ ਨੂੰ DAP ਲੈਣਾ ਪੈਣਾ ਹੈ। ਤੁਸੀਂ ਹੁਣ ਮੇਰੇ ਨਾਲ ਬੀਤੀ ਉਹ ਦੇਖ ਲਓ, ਸਾਨੂੰ ਸਾਡੇ ਸ਼ਹਿਰ ਦੇ ਵਿੱਚ ਅਸੀਂ DAP ਲੈਣ ਗਏ, ਨਹੀਂ ਮਿਲ ਰਿਹਾ ਤਾਂ, ਅਤੇ ਅਸੀਂ ਦੂਜੇ ਸ਼ਹਿਰ ਤੋਂ ਲੈ ਕੇ ਆਏ, ਨਾਲੇ ਤਾਂ ਸਾਨੂੰ ਕਿਰਾਇਆ ਪਿਆ ਟੈਂਪੂ ਦਾ, ਅਤੇ ਉੱਥੇ ਵੀ ਸਾਨੂੰ ਉਹਨਾਂ ਨੇ ਇੱਕ ਦੋ ਅਸੀਂ ਲਿਆਏ ਤੇ ਜੀ 7 ਥੈਲੇ, ਉਹਨਾਂ ਨੇ ਸਾਨੂੰ 3 ਥੈਲੇ ਬਾਇਓ ਦੇ ਚੁਕਾ ਤੇ, 3 ਥੈਲੇ ਬਾਇਓ ਦੇ। ਉਹ ਅਸੀਂ ਖੇਤ ਦੇ ਵਿੱਚ ਸਿੱਟੀ, ਉਹਨੇ ਸਾਨੂੰ ਕੋਈ ਰਿਜ਼ਲਟ ਨਹੀਂ ਦਿੱਤਾ। ਬਾਇਓ ਦਾ ਥੈਲਾ ਵੀ ਦੇਖ ਲਓ ਤੁਸੀਂ, 1000 ਰੁਪਏ ਦਾ ਥੈਲਾ ਦਾ, 3000 ਉਹ ਪਿਆ, ਟੈਂਪੂ ਦਾ ਕਿਰਾਇਆ ਪਿਆ, 4000 ਰੁਪਏ 'ਚ ਪੈ ਗਈ। ਤਾਂ ਇਹ ਗਲਤ ਗੱਲ ਆ ਇਹ। ਹੁਣ ਕੋਈ ਵੀ ਸਮਾਨ ਇਹ ਧੱਕੇ ਨਾਲ ਦੇਣ ਵਾਲੀ ਗੱਲ ਗਲਤ ਹੈ, ਵੀ ਆ ਜਿਹੜੇ ਕੰਪਨੀ ਵਾਲੇ ਸਮਾਨ ਲਾ ਦਿੰਦੇ, ਇਹ ਬਹੁਤ ਗਲਤ ਗੱਲ ਹੈ ਯਾਰ, ਇੱਦਾਂ ਨਹੀਂ ਹੋਣਾ ਚਾਹੀਦਾ। ਅਤੇ ਕੰਪਨੀ ਵਾਲਿਆਂ ਨੂੰ ਕੋਈ ਵੀ ਸਮਾਨ ਨਹੀਂ ਦੇਣਾ ਚਾਹੀਦਾ, ਡਾਈ ਦੇਣਾ ਚਾਹੀਦਾ ਯਾਰ ਇਕੱਲਾ। ਹੁਣ ਜੇ ਆਪਾਂ ਕਹੀਏ, ਆਪਾਂ ਸੋਚੀਏ, ਹੁਣ ਕੰਪਨੀ ਵਾਲੇ ਆਪਾਂ ਨੂੰ ਕਹਿ ਦਿੰਦੇ ਆ, ਦੁਕਾਨਦਾਰਾਂ ਨੂੰ ਵੀ ਜੇ ਆਪਾਂ ਕਹੀਏ, ਦੁਕਾਨਦਾਰਾਂ ਦੀ ਇਹਦੇ ਵਿੱਚ ਕੋਈ ਗਲਤੀ ਨਹੀਂ ਹੈਗੀ, ਉਹ ਤਾਂ ਫਸੇ ਫਸਾਏ, ਉਹਨਾਂ ਦੇ ਤਾਂ ਸਮਾਂ 'ਤੇ ਵਿਚਾਰਿਆਂ ਦੇ ਗਾਹਕ ਟੁੱਟਦੇ ਆ। ਹੁਣ ਆਪਾਂ ਉਹਨਾਂ ਕੋਲ ਜਾਊਗੇ, ਉਹ ਆਪਾਂ ਨੂੰ ਕਹਿਣਗੇ ਜੀ ਆਹ ਸਮਾਨ ਲੈਣਾ ਪੈਂਦਾ, ਆਪਾਂ ਉਹਨਾਂ ਨੂੰ ਕਹੂਗੇ ਆ ਕਿਆ ਯਾਰ ਤੁਸੀਂ ਇਹ ਕਿਆ ਤੁਸੀਂ ਸਮਾਨ ਲਾਈ ਜਾਂਦੇ ਨਾਲ। ਉਹਨਾਂ ਦੀ ਕੋਈ ਗਲਤੀ ਨਹੀਂ, ਜਾਂ ਕੰਪਨੀ ਵਾਲੇ ਉਹ ਦੇ ਰਹੇ, ਉਹ ਵਿਚਾਰੇ ਕੀ ਕਰਨ, ਉਹਨਾਂ ਦੇ ਤਾਂ ਆਪ ਉਹਨਾਂ ਨੂੰ ਤਾਂ ਟੈਨਸ਼ਨ ਹੈ। ਅਸੀਂ ਸਾਡੇ ਸ਼ਹਿਰ ਦੀ ਉਹ ਗੱਲ ਹੈ, ਅਸੀਂ ਦੁਕਾਨਦਾਰ ਕੋਲ ਗਏ, ਉਹ ਸਾਨੂੰ ਕਹਿ ਰਹੇ ਆ ਵੀ ਸਾਨੂੰ ਤਾਂ ਸਾਡੇ ਤਾਂ ਗਾਹਕ ਟੁੱਟ ਰਹੇ ਹੈ। ਹੁਣ ਅਸੀਂ ਉਹਨਾਂ ਨੂੰ ਸਮਾਨ ਜੇ ਨਾਲ ਦਿੰਦੇ ਆ, ਸਾਡੇ ਤਾਂ ਗਾਹਕ ਖਰਾਬ ਹੋ ਰਹੇ ਆ। ਉਹ ਕਹਿੰਦਾ ਅਸੀਂ ਤਾਂ ਅੱਗੇ ਤੋਂ ਇਹ ਜਿਹੜਾ ਯੂਰੀਏ ਅਤੇ ਡਾਈ ਵਾਲਾ ਕੰਮ ਹੈ ਵੀ ਇਹ ਤਾਂ ਅਸੀਂ ਖਾਦ ਰੱਖਣੀ ਓ ਬੰਦ ਕਰ ਦੇਣੀ ਹੈ, ਵੀ ਸਾਡੇ ਤਾਂ ਗਾਹਕ ਖਰਾਬ ਹੋ ਰਹੇ ਹੈ। ਗਾਹਕ ਖਰਾਬ ਵੀ ਹੋਣਗੇ, ਉਹ ਆਪਾਂ ਨੇ ਤਾਂ ਕਹਿਣਾ ਹੀ ਹੈ ਨਾ, ਪਰ ਉਹਨਾਂ ਦੀ ਵਿਚਾਰਿਆਂ ਦੀ ਕੋਈ ਗਲਤੀ ਨਹੀਂ, ਇਹ 'ਚ ਕੰਪਨੀ ਵਾਲਿਆਂ ਦੀ ਗਲਤੀ ਹੈ, ਉਹਨਾਂ ਨੂੰ ਇੱਕਣ ਸਮਾਨ ਨਹੀਂ ਦੇਣਾ ਚਾਹੀਦਾ। ਜੇ ਹੁਣ ਆਪਾਂ ਕਹੀਏ ਵੀ ਆਪਾਂ ਜੀਰੀ ਮਤਲਬ ਝੋਨਾ, ਵੀ ਅਸੀਂ ਤਾਂ ਝੋਨਾ ਤੁਹਾਨੂੰ ਤਾਂ ਦਊਗੇ, ਸਾਡੀ ਤਾਂ ਖੇਤ ਦੇ ਵਿੱਚੋਂ ਪਰਾਲੀ ਲੈ ਕੇ ਜਾਓ, ਵੀ ਅਸੀਂ ਤਾਂ ਝੋਨਾ ਤਾਂ ਦਊਗੇ ਵੀ ਸਾਡੀ ਪਰਾਲੀ ਚੱਕ ਕੇ ਲੈ ਕੇ ਜਾਓ ਜੇ ਆਪਾਂ ਕਹੀਏ। ਹੁਣ ਜਿਵੇਂ ਮੱਕੀ ਵੀ ਹੈ, ਮੱਕੀ ਅਸੀਂ ਤਾਂ ਦਊਗੇ ਪਹਿਲਾਂ ਜਿਹੜੇ ਮੱਕੀ ਦੇ ਟੰਡੇ ਆ ਉਹ ਚੱਕ ਕੇ ਲੈ ਕੇ ਜਾਓ, ਆਪਾਂ ਧੱਕਾ ਕਰੀਏ ਤਾਂ ਇਹ ਕੰਪਨੀ ਵਾਲਿਆਂ ਦੀ ਗਲਤ ਗੱਲ ਹੈ। ਅਤੇ DAP ਦੀ ਸਿਰਫ ਇੱਕ ਸ਼ੋਰਟੇਜ ਆਪਾਂ ਨੂੰ ਕਿਸਾਨ ਭਰਾਵਾਂ ਨੂੰ ਤੰਗ ਕਰਨ ਵਾਲੀ ਗੱਲ ਹੈ, ਹੋਰ ਕੋਈ ਚੱਕਰ ਨਹੀਂ ਹੈਗਾ। ਕਿਉਂਕਿ ਜ਼ਮੀਨ ਤਾਂ ਘੱਟ ਗਈ, ਵਧੀ ਤਾਂ ਹੈ ਨਹੀਂ ਜ਼ਮੀਨ ਵੀ ਜੀ DAP ਦੀ ਸ਼ੋਰਟੇਜ ਆਉਣ ਲੱਗ ਗਈ ਵੀ ਆਪਣਾ ਕੰਮ ਜੀ ਦੁੱਗਣਾ ਹੋ ਗਿਆ ਜੀ, ਜ਼ਮੀਨ ਦੁੱਗਣੀ ਹੋ ਗਈ, ਸਮਾਂ ਤਾਂ ਘਟੀ ਹੈ। DAP ਦੀ ਕੋਈ ਸ਼ੋਰਟੇਜ ਆਪਾਂ ਨੂੰ ਪੈਣੀ ਨਹੀਂ ਚਾਹੀਦੀ। ਅਤੇ ਇਹ ਕਾਰਨ ਹੈ ਕੋਈ ਸ਼ੋਰਟੇਜ ਵਾਲਾ ਚੱਕਰ ਇਹ ਸਰਕਾਰ ਆਪ ਕਰਦੀ ਹੈ ਜੀ, DAP ਹੈ ਨਹੀਂ, ਆਏ ਹੈ ਜੀ ਫਲਾਣਾ ਇਹ ਸ਼ੋਰਟੇਜ ਹੈ। ਅਤੇ ਦੂਜੀ ਗੱਲ ਜਿਹੜੇ DAP ਦੀ ਰੇਟਾਂ ਬਾਰੇ ਜਿਹੜੀ ਖਬਰ ਚੱਲ ਰਹੀ ਹੈ ਜੀ, ਰੇਟਾਂ ਵਿੱਚ ਵਾਧਾ ਹੋਇਆ, ਉਹਦੇ ਬਾਰੇ ਹਜੇ ਕੁਛ ਪੱਕਾ ਨਹੀਂ ਪਤਾ, ਕਿਉਂਕਿ ਹਜੇ ਤਾਂ DAP ਬਹੁਤ ਸ਼ਹਿਰਾਂ ਦੇ ਵਿੱਚ ਮਿਲੇ ਨਹੀਂ ਰਿਹਾ, ਸਾਡੇ ਸ਼ਹਿਰ ਦੇ ਵਿੱਚ ਨਹੀਂ ਮਿਲ ਰਿਹਾ। ਅਸੀਂ ਅੱਜੇ ਪਤਾ ਕੀਤਾ ਹੈ, DAP ਹਜੇ ਤੱਕ ਕੋਈ ਨਹੀਂ ਆਇਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਣੇ CM, Punjab ਦੇ CM ਨੇ ਕਿਹਾ ਵੀ ਤਾਂ ਵੀ DAP ਆਉਣਾ ਸ਼ੁਰੂ ਹੋਊਗਾ, ਪਰ ਹਜੇ ਤੱਕ ਕੋਈ ਨਹੀਂ ਸ਼ੁਰੂ ਹੋਇਆ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਆ। ਸਾਨੂੰ ਤਾਂ ਪਹਿਲੀ ਤਰੀਕ ਕਹੀ ਹੈ ਵੀ 1 ਤਰੀਕ ਤੋਂ ਬਾਅਦ ਪਤਾ ਲੱਗੂਗਾ ਵੀ DAP ਆਉਣੇ ਦੀ ਸੰਭਾਵਨਾ, ਹਜੇ ਕੋਈ ਸੰਭਾਵਨਾ ਨਹੀਂ ਗੀ DAP ਆਉਣੇ ਦੀ। ਅਤੇ ਕਮੈਂਟਾਂ 'ਚ ਦੱਸਿਓ ਕਿ ਇਹਨਾਂ ਸ਼ਹਿਰਾਂ ਦੇ ਵਿੱਚ DAP ਆ ਰਿਹਾ। ਅਤੇ ਜੇ ਆਪਾਂ ਰੇਟਾਂ ਦੀ ਗੱਲ ਕਰੀਏ, ਰੇਟਾਂ ਦੀ, ਤਾਂ ਉਹ ਹਜੇ ਕੋਈ ਪੱਕਾ ਨਹੀਂ। ਟੈਨਸ਼ਨ ਤੁਸੀਂ ਨਾ ਲਓ ਇੰਨੀ ਵੀ ਰੇਟ ਵੱਧ ਕੇ ਆਏਂ ਹੋ ਗਿਆ। ਉਹ ਜੇ ਵਧਣੇ ਆਪਾਂ ਕਰ ਵੀ ਕੁਛ ਨਹੀਂ ਸਕਦੇ, ਉਹ ਤਾਂ ਜਦੋਂ DAP ਆਊਗਾ ਉਦੋਂ ਹੀ ਪਤਾ ਲੱਗੂਗਾ ਵੀ DAP ਦੇ ਕੀ ਰੇਟ ਆਏ। ਅਤੇ ਬਾਕੀ ਕਮੈਂਟਾਂ ਕਰਕੇ ਦੱਸਿਓ ਆਪਣੀ ਵੀਡੀਓ ਸਾਰਿਆਂ ਨੂੰ ਕਿਵੇਂ ਲੱਗੀ ਹੈ। ਅਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ ਧੰਨਵਾਦ ਜੀ। ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ, ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ ਧੰਨਵਾਦ ਜੀ। ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ।